ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਤੇ ਅੱਜ ਦੋ ਦਿਨ ਭਾਰਤੀ ਸੰਵਿਧਾਨ ਦੇ ਉੱਤੇ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਬਹਿਸ ਹੋ ਰਹੀ ਹੈ ਤੇ ਉਸ ਬਹਿਸ ਦੇ ਵਿੱਚ ਜਿੱਥੇ ਕੇਂਦਰੀ ਮੰਤਰੀ ਰਾਜਨਾਥ ਸਿੰਘ ਨੇ ਆਪਣੀਆਂ ਗੱਲਾਂ ਕਹੀਆਂ, ਪੁਰਾਣੀਆਂ ਗੱਲਾਂ ਦੇ ਬਾਰੇ 'ਚ ਗੱਲਾਂ ਕੀਤੀਆਂ, ਉੱਥੇ ਬਾਕੀ ਲੋਕ ਵੀ ਬੋਲੇ ਤੇ ਖਾਸ ਤੌਰ ਤੇ ਅਖਿਲੇਸ਼ ਯਾਦਵ ਤੇ ਪ੍ਰਿਯੰਕਾ ਗਾਂਧੀ ਦੇ ਜਿਹੜੇ ਭਾਸ਼ਣ ਨੇ, ਉਹਨਾਂ ਨੇ ਪਹਿਲੀ ਵਾਰ ਓਪਨ ਤੌਰ ਤੇ ਪਾਰਲੀਮੈਂਟ ਦੇ ਵਿੱਚ ਹਿੰਦੂ ਵੋਟ ਦੇ ਨਾਰਾਜ਼ ਹੋਣ ਦੇ ਡਰ ਨੂੰ ਪਰਾਂ ਲਾਹੁੰਦਿਆਂ ਹੋਇਆਂ ਕੁਛ ਗੱਲਾਂ ਕੀਤੀਆਂ ਨੇ ਕਿ ਦੇਸ਼ ਦੇ ਵਿੱਚ ਕੁਛ ਲੋਕਾਂ ਨੂੰ ਦੂਜੇ ਦਰਜੇ ਦੇ ਸ਼ਹਿਰੀ ਬਣਾਇਆ ਜਾ ਰਿਹਾ ਹੈ ਤੇ ਬੜੀ ਖੂਬਸੂਰਤ ਪੋਇਮ ਦੇ ਨਾਲ ਅਖਿਲੇਸ਼ ਨੇ ਆਪਣੀ ਗੱਲ ਸ਼ੁਰੂ ਕੀਤੀ ਤੇ ਇਹ ਇੱਕ ਚੰਗਾ ਸ਼ਗਨ ਹੈ ਕਿ ਭਾਰਤ ਦੀ ਜਿਹੜੀ ਵਿਰੋਧੀ ਧਿਰ ਹੈ ਉਹ ਇਹਨਾਂ ਬਾਰੇ ਬੋਲਣ ਲੱਗੀ ਹੈ। ਦੇਖਦੇ ਹਾਂ ਹੁਣ ਅਗਲੇ ਦਿਨਾਂ 'ਚ ਵੀ ਕੀ ਹੁੰਦਾ। ਤੇ ਦੂਜੇ ਬੰਨੇ ਪ੍ਰਧਾਨ ਮੰਤਰੀ ਮੋਦੀ ਜੀ ਨੇ ਜਿਹੜਾ ਕੁੰਭ ਲੱਗ ਰਿਹਾ ਹੈ ਪ੍ਰਯਾਗਰਾਜ ਦੇ ਵਿੱਚ, ਉੱਥੇ ਮਹਾਕੁੰਭ, ਉਸ ਨੂੰ ਕਿਹਾ ਕਿ ਇਹ ਏਕਤਾ ਦਾ ਮਹਾਯੱਗ ਹੈ। ਇਹ ਜਿਹੜਾ ਮਹਾਕੁੰਭ ਹੈ, ਅਸੀਂ ਜਿਹੜੇ ਕੁੰਭ ਇਸ਼ਨਾਨ ਕਰਨ ਲੋਕ ਜਾਂਦੇ ਹੈ, ਜੋ ਉਹਨਾਂ ਦੀ ਆਸਥਾ ਹੈ, ਉਹਨਾਂ ਦੀ ਆਸਥਾ ਨੂੰ ਪ੍ਰਣਾਮ ਕਰਦੇ ਹਾਂ, ਕਿਉਂਕਿ ਭਾਰਤ ਬਹੁ ਰੰਗਾ ਦੇਸ਼ ਹੈ ਤੇ ਇਹਦੇ 'ਚ ਅੱਡ ਅੱਡ ਲੋਕਾਂ ਨੂੰ ਅੱਡ ਅੱਡ ਤਰੀਕਿਆਂ ਨਾਲ ਆਪਣੀ ਗੱਲ ਕਹਿਣ ਦਾ, ਆਪਣੇ ਮਨ ਮੰਨਣ ਦਾ ਅਧਿਕਾਰ ਹੈ ਤੇ ਅਸੀਂ ਉਸ ਅਧਿਕਾਰ ਦਾ ਸਤਿਕਾਰ ਕਰਦੇ ਹਾਂ ਬਿਨਾਂ ਉਹਨਾਂ ਦੇ ਬਾਰੇ ਕੋਈ ਗੱਲ ਕਿਹਾਂ। ਪਰ ਮੋਦੀ ਦੇਸ਼ ਦਾ ਇੱਕ ਪ੍ਰਧਾਨ ਮੰਤਰੀ ਹੈ, ਉਸ ਦੇਸ਼ ਦਾ ਪ੍ਰਧਾਨ ਮੰਤਰੀ ਹੈ ਜਿਹੜਾ ਸੈਕੂਲਰ ਹੈ, ਜਿਹਦੇ ਸੰਵਿਧਾਨ ਜਿਹਦੇ ਤੇ ਬਹਿਸ ਹੋ ਰਹੀ ਹੈ ਸੰਵਿਧਾਨ ਦੇ ਵਿੱਚ, ਉਹ ਸੈਕੂਲਰ ਦੇਸ਼ ਹੈਗਾ। ਤੇ ਜੇ ਏਕਤਾ ਦਾ ਮਹਾਯੱਗ ਹੋਵੇ ਤਾਂ ਏਕਤਾ ਦਾ ਮਹਾਯੱਗ ਤਾਂ ਮੈਂ ਅਸੀਂ ਸਮਝਦੇ ਹਾਂ Sangram TV ਵੱਲੋਂ ਵੀ ਇਕੱਲੇ ਇੱਕ ਧਰਮ ਦੇ ਲੋਕ, ਮੰਨ ਲਓ ਸਿੱਖ ਧਰਮ ਦੇ ਲੋਕ ਕਿਸੇ ਇੱਕ ਥਾਂ ਤੇ ਲੱਖਾਂ ਦੀ ਗਿਣਤੀ 'ਚ ਇਕੱਠੇ ਹੋ ਜਾਂਦੇ ਹੈ, ਉਹਨੂੰ ਏਕਤਾ ਦਾ ਯੱਗ ਨਹੀਂ ਕਿਹਾ ਜਾ ਸਕਦਾ। ਮੁਸਲਮਾਨ ਆਪਣੇ ਕਿਸੇ ਪਰਬ ਦੇ ਉੱਤੇ ਇਕੱਠੇ ਹੋ ਜਾਂਦੇ ਆ, ਉਹਨੂੰ ਏਕਤਾ ਦਾ ਮਹਾਯੱਗ ਨਹੀਂ ਕਿਹਾ ਜਾ ਸਕਦਾ। ਹਿੰਦੂ ਧਰਮ ਦੇ ਅੱਡ-ਅੱਡ ਤਰ੍ਹਾਂ ਦੇ ਮੰਨਣ ਵਾਲੇ ਲੋਕ ਇੱਕ ਥਾਂ ਤੇ ਇਕੱਠੇ ਹੋ ਜਾਂਦੇ ਹੈ, ਉਹਨੂੰ ਵੀ ਏਕਤਾ ਦਾ ਯੱਗ ਨਹੀਂ ਕਿਹਾ ਜਾ ਸਕਦਾ। ਜੇ ਭਾਰਤ ਦੇ ਪ੍ਰਧਾਨ ਮੰਤਰੀ ਨੇ ਏਕਤਾ ਦਾ ਯੱਗ ਕਹਿਣਾ ਹੋਵੇ ਤਾਂ ਉਸ ਨੂੰ ਏਕਤਾ ਦਾ ਯੱਗ ਕਿਹਾ ਜਾਣਾ ਚਾਹੀਦਾ, ਜਿੱਥੇ ਚਾਹੇ ਗਿਣਤੀ ਘੱਟ ਹੋਵੇ ਪਰ ਸਾਰੇ ਲੋਕ ਦੇਸ਼ ਅੱਡ-ਅੱਡ ਧਰਮਾਂ ਦੇ ਫਿਰਕਿਆਂ ਦੇ ਲੋਕ ਇੱਕ ਥਾਂ ਤੇ ਹੋਣ ਤੇ ਭਾਈਚਾਰੇ ਦਾ ਸੰਦੇਸ਼ ਦੇਣ, ਤਾਂ ਉਸ ਨੂੰ ਅਸੀਂ ਇਸ ਤਰ੍ਹਾਂ ਦਾ ਯੱਗ ਕਹਿ ਸਕਾਂਗੇ। ਅਗਲੀ ਗੱਲ ਦੋਸਤੋ ਇਹ ਹੈ ਵੀ ਮਾਨਯੋਗ ਸੁਪਰੀਮ ਕੋਰਟ ਨੇ ਕੱਲ੍ਹ ਪੰਜਾਬ ਤੇ ਸੈਂਟਰ ਨੂੰ ਦੋਵਾਂ ਨੂੰ ਕਿਹਾ ਕਿ ਡੱਲੇਵਾਲ ਸਾਹਿਬ ਜੀ ਦੀ ਸਿਹਤ ਦਾ ਖਿਆਲ ਰੱਖਿਆ ਜਾਵੇ, ਉਹਨਾਂ ਦਾ ਇਲਾਜ ਕਰਾਇਆ ਜਾਵੇ, ਉਹਨਾਂ ਨੂੰ ਜਾਂ ਪੀਜੀਆਈ ਜਾਂ ਕਿਸੇ ਪਟਿਆਲੇ ਦੇ ਹਸਪਤਾਲ 'ਚ ਕਰਿਆ ਜਾਵੇ ਜੇਕਰ ਅਜਿਹੀ ਲੋੜ ਪੈਂਦੀ ਹੈ ਤਾਂ, ਤੇ ਹੋਰ ਵੀ ਕਿਹਾ ਜਾਵੇ। ਤੇ ਇਹ ਜਿਹੜੇ ਜੱਜ ਦੋ ਜਣੇ ਹੈਗੇ ਆ, ਸੂਰਿਆਕਾਂਤ ਜੀ ਤੇ ਜਸਟਿਸ ਉਜਵਲ ਭੂਈਆਂ ਜੀ, ਇਹਨਾਂ ਨੇ ਪਹਿਲਾਂ ਵੀ ਇਹਨਾਂ ਕੋਲ ਕੇਸ ਹੈਗਾ, ਇਹਨਾਂ ਨੇ ਜਿਹੜੀ ਸਭ ਤੋਂ ਵੱਡੀ ਬਲੰਡਰ ਕੀਤੀ ਹੋਈ ਹੈ ਇਸ ਬੈਂਚ ਨੇ ਕਿ ਜਦੋਂ ਹਰਿਆਣੇ ਨੂੰ ਹੁਕਮ ਕਰ ਦਿੱਤਾ ਸੀਗਾ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਵੀ ਤੂੰ ਇਹ ਰੋਕਾਂ ਹਟਾ, ਇਹ ਤੇਰਾ ਕੋਈ ਕੰਮ ਨਹੀਂਗਾ ਰੋਕਾਂ ਲਾਉਣ ਦਾ, ਉਦੋਂ ਉਸ ਦੇ ਉੱਤੇ ਗੱਲ ਕਰਨ ਦੀ ਬਜਾਏ, ਉਹਦੇ ਤੇ ਸਟੇ ਲਾਉਣ ਦੀ ਬਜਾਏ ਜਾਂ ਉਹਨਾਂ ਨੂੰ ਆਗਿਆ ਦੇਣ ਦੀ ਬਜਾਏ ਹੋਰ ਇਹ ਗੇੜ 'ਚ ਪਾ ਲਿਆ ਸੀਗਾ। ਤੇ ਉਹਦੇ 'ਚ ਕਿਤੇ ਨਾ ਕਿਤੇ ਸੁਪਰੀਮ ਕੋਰਟ ਦਾ ਇਹ ਜਿਹੜਾ ਬੈਂਚ ਹੈ ਉਹ ਵੀ ਜ਼ਿੰਮੇਵਾਰ ਹੈ ਇਸ ਗੱਲ ਲਈ। ਤੇ ਕੇਂਦਰੀ ਸਰਕਾਰ ਨੂੰ ਵੀ ਅਸੀਂ ਕਹਿਣਾ ਚਾਹੁੰਦੇ ਹਾਂ, ਜਿਹੜਾ ਪਹਿਲਾਂ ਤਾਂ ਸੰਬਿਤ ਪਾਤਰ ਨੇ ਕਿਹਾ ਸੀਗਾ ਵੀ ਜਿਹੜਾ ਜਿਹੜਾ ਵਿਰੋਧੀ ਧਿਰ ਨੇ ਜਗਦੀਪ ਧਨਖੜ ਜੀ ਦੇ ਖਿਲਾਫ ਜਿਹੜਾ ਬੇਵਿਸ਼ਵਾਸੀ ਮਤਾ ਲਿਆਂਦਾ ਹੈ, ਇਹ ਮਤਾ ਜਾਟਾਂ ਦੇ ਵਿਰੋਧੀ ਹੈ, ਕਿਸਾਨਾਂ ਦੇ ਵਿਰੋਧੀ ਹੈ। ਕੱਲ੍ਹ ਉਸਨੇ ਆਪ ਕਹਿ ਦਿੱਤਾ ਕਿ ਇਹ ਜਿਹੜਾ ਸਾਰਾ ਕੁਝ ਕਰ ਰਹੀ ਹੈ ਵਿਰੋਧੀ ਧਿਰ, ਇੱਕ ਖਾਸ ਜਿਹੜੀ ਮੇਰੀ ਕਮਿਊਨਿਟੀ ਹੈ, ਜਾਣੀ ਕਿ ਜ ਕਿਸਾਨ, ਉਹਨਾਂ ਨੂੰ ਟਾਰਗੇਟ ਕਰ ਰਹੀ ਹੈ। ਜਗਦੀਪ ਧਨਖੜ ਜੀ, ਜੇ ਤੁਸੀਂ ਆਪਣੇ ਆਪ ਨੂੰ, ਵੈਸੇ ਤਾਂ ਤੁਹਾਡਾ ਤਾਂ ਕਿਸੇ ਨਾਲ ਵੀ ਕੋਈ ਨਹੀਂ, ਤੁਹਾਡਾ ਤਾਂ ਆਪਣਾ ਨਿੱਜੀ ਕੁਰਸੀ ਨਾਲ ਹੈ, ਬੀਜੇਪੀ ਦੇ ਨਾਲ ਚਿਪਕੇ ਹੋਏ ਹੋ, ਇਸੇ ਕਰਕੇ ਉਹਦੇ ਕੁਕਰਮਾਂ ਨੂੰ ਜਸਟੀਫਾਈ ਕਰਦੇ ਹੋ। ਤੇ ਤੁਹਾ ਜੇ ਤੁਸੀਂ ਸੱਚਮੁੱਚ ਹੀ ਐ ਸਮਝਦੇ ਹੋ ਵੀ ਮੈਂ ਕਿਸਾਨਾਂ ਦਾ, ਤਾਂ ਫਿਰ ਕਿਸਾਨਾਂ ਦੇ ਕੋਲ ਲਈ ਜਿਹੜਾ ਤੁਸੀਂ ਉੱਥੇ ਪੂਣੇ ਬੋਲੇ, ਬੰਬੇ 'ਚ ਬੋਲੇ ਸੀਗੇ, ਹੁਣ ਰਾਜ ਸਭਾ 'ਚ ਬੋਲੋ, ਤਾਂ ਰਾਜ ਸਭਾ 'ਚ ਮਤਾ ਲੈ ਕੇ ਆਓ ਵੀ ਅਸੀਂ ਕਿਸਾਨਾਂ ਦੀਆਂ ਇਹਨਾਂ ਮੰਗਾਂ ਨੂੰ ਪੂਰੀਆਂ ਕਰਦੇ ਹਾਂ, ਜਿਹੜਾ ਤੇਰਾਂ ਮੰਗਾਂ ਦਾ ਚਾਰਟਰ ਹੈ। ਫੇਰ ਤਾਂ ਤੁਹਾਨੂੰ ਕਿਸਾਨ ਮੰਨੀਏ। ਤੁਸੀਂ ਤਾਂ ਫੋਕੇ ਕਿਸਾਨ ਹੋ, ਕਿਸਾਨ ਦਾ ਪੁੱਤ ਹੈਗੇ ਹੋ ਤੁਸੀਂ, ਜੰਮੇ ਕਿਸਾਨ ਦੇ ਘਰ, ਪਰ ਕਿਸਾਨੀ ਕਿੱਤੇ ਨਾਲ ਤੁਹਾਡਾ ਕੋਈ ਸਰੋਕਾਰ ਨਹੀਂਗਾ, ਦੁਰਾਕਾਰ ਕਰਦੇ ਹੋ ਤੁਸੀਂ ਉਸ ਦੀ। ਤੇ ਜਦੋਂ ਇੱਕ ਬੰਨੇ ਇੱਕ ਕਿਸਾਨ ਆਗੂ ਦੀ ਜਾਨ ਨੂੰ ਖਤਰਾ ਬਣਿਆ ਪਿਆ ਤੇ ਤੁਸੀਂ ਇਸ ਦੇ ਉੱਤੇ ਆਪਣੀ ਰਾਜਨੀਤੀ ਤਾਂ ਖੇਡ ਰਹੇ ਹੋ, ਪਰ ਕਿਸਾਨਾਂ ਲਈ ਕਰ ਕੁਛ ਨਹੀਂ ਰਹੇ। ਅਗਲੀ ਗੱਲ ਦੋਸਤੋ, ਜੰਮੂ ਕਸ਼ਮੀਰ ਦੇ ਜਿਹੜੇ ਲੈਫਟੀਨੈਂਟ ਗਵਰਨਰ ਨੇ ਮਨੋਜ ਸਿਨਹਾ ਜੀ, ਉਹਨਾਂ ਨੇ ਦੋ ਵਾਈਸ ਯੂਨੀਵਰਸਿਟੀਆਂ ਦੇ ਵਾਈਸ ਚਾਂਸਲਰਾਂ ਦਾ ਟੈਨਿਓਰ ਜਿਹੜਾ ਹੈ ਚਾਂਸਲਰ ਵਜੋਂ ਅੱਗੇ ਐਕਸਟੈਂਡ ਕਰਤਾ, ਉਹਨਾਂ ਦਾ ਸਮਾਂ ਵਧਾ ਦਿੱਤਾ ਵਾਈਸ ਚਾਂਸਲਰਸ਼ਿਪ ਦਾ। ਤੇ ਉੱਥੋਂ ਦੇ ਜਿਹੜੇ ਮੁੱਖ ਮੰਤਰੀ ਹੈ ਉਮਰ ਅਬਦੁੱਲਾ ਜੀ, ਜਿਹੜੇ ਕਿ ਪ੍ਰੋ ਚਾਂਸਲਰ ਨੇ ਉਹਨਾਂ ਦੋ ਯੂਨੀਵਰਸਿਟੀਆਂ ਦੇ, ਉਹਨਾਂ ਨੇ ਗਿਲਾ ਕੀਤਾ ਕਿ ਮੇਰੇ ਨਾਲ ਐਜ਼ ਪ੍ਰੋ ਚਾਂਸਲਰ ਜੋ ਰਾਏ ਕਰਨੀ ਬਣਦੀ ਸੀਗੀ ਗਵਰਨਰ ਸਾਹਿਬ ਦੀ, ਉਹ ਉਹਨਾਂ ਨੇ ਕੀਤੀ ਨਹੀਂ ਹੈ। ਸੇ ਇਸ ਲਈ ਅਸੀਂ ਜਿਹੜਾ ਹੈ ਇਸ ਜਿਹੜਾ ਇਹਨਾਂ ਦੇ ਸੂਬਿਆਂ ਦੇ ਅਧਿਕਾਰਾਂ ਤੇ ਇਹਨਾਂ ਦੇ ਰਾਹੀਂ ਜਿਹੜਾ ਖਤਰਾ ਹੈਗਾ ਉਸ ਨੂੰ ਵੀ ਅਸੀਂ ਭਾਂਪਦੇ ਹਾਂ। ਤੇ ਇਹ ਜਿਹੜੇ ਯੂਨੀਵਰਸਿਟੀਆਂ ਦੇ ਚਾਂਸਲਰ ਨੇ ਉਹ ਸੂਬਾ ਸਰਕਾਰਾਂ ਦੇ ਅਧਿਕਾਰ 'ਚ ਆਉਣੇ ਚਾਹੀਦੇ ਹੈ, ਗਵਰਨਰ ਨਹੀਂ ਰਹਿਣੇ ਚਾਹੀਦੇ। ਅਗਲੀ ਗੱਲ ਦੋਸਤੋ ਵੀ ਦਿੱਲੀ ਦੇ ਵਿੱਚ ਇੱਕ ਹਫ਼ਤੇ 'ਚ ਦੂਜੀ ਵਾਰੀ ਕੱਲ੍ਹ ਫੇਰ ਤੀਹ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀਆਂ ਈਮੇਲਸ ਪ੍ਰਾਪਤ ਹੋ ਗਈਆਂ।
ਇਹ ਪਹਿਲਾਂ ਵੀ ਹੁੰਦੀਆਂ ਰਹੀਆਂ, ਪਹਿਲਾਂ ਏਅਰ ਏਅਰਲਾਈਨਸ ਨੂੰ ਹੁੰਦੀਆਂ ਰਹੀਆਂ। ਇਹ ਕੇਂਦਰੀ ਜਿਹੜਾ ਗ੍ਰਹਿ ਮੰਤਰਾਲੇ ਹੈ ਜਾਂ ਦੂਸਰੇ ਮੰਤਰਾਲੇ ਨੇ, ਉਹ ਕਿੱਥੇ ਸੁੱਤੇ ਪਏ ਹੈ ਕਿ ਇਹ ਈਮੇਲ ਆਉਂਦੀ ਹੈ ਤੇ ਕੋਈ ਚਾਹੇ ਉਹ ਝੂਠੀਆਂ ਹੀ ਹੋਣ, ਇੱਕ ਭੈ ਦਾ ਮਾਹੌਲ ਸਾਰੇ ਦੇਸ਼ ਦੇ ਵਿੱਚ ਬਣਨਾ, ਛੋਟੇ ਛੋਟੇ ਬੱਚਿਆਂ ਦੇ ਮਾਂ-ਬਾਪ ਤੇ ਉਹਨਾਂ ਦੇ ਗੁਆਂਢੀ, ਸਾਰੇ ਰਿਸ਼ਤੇਦਾਰ, ਉਹਨਾਂ ਦੇ ਦਿਲ ਫੜੇ ਜਾਂਦੇ ਆ ਵੀ ਉੱਥੇ ਬੰਬ ਦੀ ਹੋਇਆ ਕਿਤੇ ਫਟ ਨਾ ਜਾਵੇ, ਸਾਡੇ ਬੱਚਿਆਂ ਦਾ ਨੁਕਸਾਨ ਨਾ ਹੋ ਜੇ, ਸਾਡੇ ਟੀਚਰਾਂ ਦਾ ਨੁਕਸਾਨ ਨਾ ਹੋ ਜੇ। ਸੋ ਇਹ ਸਰਕਾਰ ਦੀ ਬਿਲਕੁਲ ਨਾਕਾਮੀ ਨੇ ਇਹੋ ਜਿਹੇ ਜਿਹੜੇ ਇਹੋ ਜਿਹੀਆਂ ਜਿਹੜੀਆਂ ਮੇਲਸ ਆ ਰਹੀਆਂ ਨੇ। ਲਾਸਟ ਗੱਲ ਦੋਸਤੋ, ਕੱਲ੍ਹ ਸਾਡੇ ਭਾਰਤ ਦਾ ਜਿਹੜਾ ਇੱਕ ਚੈਸ ਦਾ, ਜਿਹੜੀ ਜਿਹਨੂੰ ਸ਼ਤਰੰਜ ਕਹਿੰਦੇ ਆ, ਸ਼ਤਰੰਜ ਦਾ ਖਿਲਾੜੀ ਗੁਕੇਸ਼ ਡੀ ਗੁਕੇਸ਼, ਜਿਹੜਾ ਮਦਰਾਸ ਤੋਂ ਹੈ, ਤਾਮਿਲਨਾਡੂ ਤੋਂ ਹੈ, ਤੇ ਜਿਸ ਨੇ ਮਹਿਜ ਅਠਾਰਾਂ ਸਾਲ ਛੇ ਮਹੀਨੇ ਦੋ ਹਫ਼ਤਿਆਂ ਦੀ ਉਮਰ ਦੇ ਵਿੱਚ ਦੁਨੀਆ ਦਾ ਸਭ ਤੋਂ ਛੋਟੀ ਉਮਰ ਦਾ ਵਰਲਡ ਚੈਂਪੀਅਨਸ਼ਿਪ ਹੈ ਚੈਸ ਦਾ। ਜਿਹੜਾ ਪਹਿਲਾ ਸੀਗਾ ਰੂਸੀ, ਉਹਦਾ ਪਿਛਲੇ ਵੀਹ ਸਾਲ ਤੋਂ ਰਿਕਾਰਡ ਬਣਿਆ ਹੋਇਆ ਸੀਗਾ, ਉਹਨੂੰ ਚੈਲੰਜ ਨਹੀਂ ਸੀ ਕੀਤਾ ਕਿਸੇ ਨੇ ਵੀ ਉਦੋਂ ਛੋਟੀ ਉਮਰ ਦਾ ਕੋਈ ਆ ਜੇ। ਤਾਂ ਇਹ ਗੁਕੇਸ਼ ਜਿੱਥੇ ਤਾਂ ਵਰਲਡ ਚੈਂਪੀਅਨ ਬਣਿਆ, ਇਹ ਆਪਣੇ ਆਪ 'ਚ ਬਹੁਤ ਵੱਡੀ ਪ੍ਰਾਪਤੀ ਹੈ, ਤੇ ਸਭ ਤੋਂ ਛੋਟੀ ਉਮਰ ਦਾ ਬਣਿਆ ਇੱਕ ਰਿਕਾਰਡ ਤੋੜਿਆ, ਇਹ ਦੂਜੀ ਪ੍ਰਾਪਤੀ ਹੈ। ਤੇ ਉਹ ਜਿਹੜਾ ਹੈ ਉਸ ਨੂੰ ਜਿਹੜੀ ਉਹਨਾਂ ਦੇ ਜਿਹੜੀ ਬਾਡੀ ਕਰਾਉਂਦੀ ਹੈ ਇਹ, ਉਸ ਨੇ ਇੱਕ ਤੇਰਾਂ ਸਾਢੇ ਤੇਰਾਂ ਜਿਹੜਾ ਲੱਖ ਡਾਲਰ ਉਸ ਨੂੰ ਮਿਲਣਾ ਹੈ। ਤੇ ਦੂਜੀ ਸਥਾਨ ਤੇ ਜਿਹੜਾ ਪਹਿਲਾ ਚੈਂਪੀਅਨ ਸੀਗਾ ਚੀਨ ਦਾ ਡਿੰਗ ਲੀਰੇਨ, ਉਸ ਨੂੰ ਸਾਢੇ ਗਿਆਰਾਂ ਜਿਹੜੇ ਲੱਖ ਹੈ ਉਹ ਮਿਲਣੇ ਹੈ। ਤੇ ਤਾਮਿਲਨਾਡੂ ਦੇ ਮੁੱਖ ਮੰਤਰੀ ਸ਼੍ਰੀ ਐਮ ਕੇ ਸਟਾਲਿਨ ਨੇ ਉਹਨੂੰ ਪੰਜ ਕਰੋੜ ਰੁਪਏ ਦਾ ਆਪਣੇ ਸੂਬੇ ਵੱਲੋਂ ਇਨਾਮ ਵੀ ਐਲਾਨ ਕੀਤਾ ਹੈਗਾ। ਲਾਸਟ ਸਭ ਤੋਂ ਅਖੀਰੀ ਗੱਲ, ਜਿਹੜਾ ਸਾਡਾ ਭਾਰਤੀ ਆਰਮੀ ਦੀ ਜਿਹੜਾ ਚੀਫ ਹੈ, ਉਹਦਾ ਮੁਖੀ ਹੈ, ਉਹਦਾ ਜਿਹੜਾ ਲੌਂਜ ਬਣਿਆ ਹੋਇਆ ਹੈ, ਉਸ ਲੌਂਜ ਦੇ ਵਿੱਚ ਇੱਕ ਬਹੁਤ ਪੁਰਾਣੀ ਪੇਂਟਿੰਗ ਲੱਗੀ ਹੋਈ ਸੀ ਉੱਨੀ ਸੌ ਇਕਹੱਤਰ 'ਚ, ਜਦੋਂ ਜੰਗ ਦੇ ਵਿੱਚ ਭਾਰਤ ਨੇ ਬੰਗਲਾਦੇਸ਼ ਨੂੰ ਆਜ਼ਾਦ ਕਰਵਾ ਦਿੱਤਾ, ਤੇ ਉਸ ਟਾਈਮ ਜਿਹੜੇ ਜਨਰਲ ਨਿਆਜ਼ੀ ਨੇ ਉਹ ਜਨਰਲ ਜਗਜੀਤ ਸਿੰਘ ਅਰੋੜਾ ਜੀ ਦੇ ਸਾਹਮਣੇ ਆ ਸਮਰਪਣ ਕਰ ਰਹੇ ਹੈ ਤੇ ਉਸ ਜੰਗਬੰਦੀ ਦੇ ਉੱਤੇ ਸਾਈਨ ਕਰ ਰਿਹਾ ਹੈ, ਤੇ ਜਿਹੜੇ ਪਾਕਿਸਤਾਨੀ ਫੌਜ ਦੇ ਜਿਹੜੇ ਤਕਰੀਬਨ ਸੱਤਰ ਹਜ਼ਾਰ ਜਿਹੜੇ ਫੌਜੀ ਨੇ ਉਹ ਆਤਮ ਸਮਰਪਣ ਕਰਦੇ ਆ, ਹਥਿਆਰ ਸਿੱਟਦੇ ਆ, ਤੇ ਉਹ ਜਿਹੜੀ ਪੇਂਟਿੰਗ ਲੱਗੀ ਹੋਈ ਸੀਗੀ, ਹੁਣ ਉਸ ਪੇਂਟਿੰਗ ਨੂੰ ਹਟਾ ਕੇ ਉਹਦੀ ਥਾਂ ਦੇ ਉੱਤੇ ਅਜਿਹੀ ਪੇਂਟਿੰਗ ਲਾਈ ਹੈ ਜਿਹਨੂੰ ਜਿਹੜਾ ਕਿਹਾ ਗਿਆ ਵੀ ਇਹ ਸਾਡਾ ਜਿਹੜਾ ਧਰਮ ਧਰਮ ਦੀ ਰੱਖਿਆ ਕਰਨਾ ਹੈਗਾ।
ਜਾਣੀ ਜਿਹਦੇ ਵਿੱਚ ਕ੍ਰਿਸ਼ਨ ਜੀ ਮਹਾਰਾਜ ਨੂੰ ਰਥ ਦੇ ਉੱਤੇ ਦਿਖਾਇਆ ਗਿਆ ਤੇ ਚਾਣਕੀਆ ਜੀ ਨੂੰ ਵੀ ਦਿਖਾਇਆ ਗਿਆ। ਉਹਦੇ ਨਾਲ ਨਾਲ ਅੱਜ ਦੇ ਜਿਹੜੇ ਆਧੁਨਿਕ ਟੈਂਕ ਤੇ ਦੂਜੀਆਂ ਤੀਜੀਆਂ ਚੀਜ਼ਾਂ ਨੇ, ਇਹ ਵੀ ਦਿਖਾਈਆਂ ਗਈਆਂ ਨੇ। ਤਾਂ ਇਸ ਦੇ ਉੱਤੇ ਪੁਰਾਣੇ ਜਿਹੜੇ ਬਹੁਤ ਵੱਡੇ ਪੁਰਾਣੇ ਫੌਜ ਦੇ ਜਨਰਲ ਰਹੇ ਹੈ, ਉਹਨਾਂ ਨੇ ਸਖਤ ਇਤਰਾਜ਼ ਕੀਤਾ ਹੈ ਕਿ ਦੇਸ਼ ਵਿਦੇਸ਼ ਤੋਂ ਲੋਕ ਇੱਥੇ ਆਉਂਦੇ ਹੈ, ਬਾਹਰਲੇ ਦੇਸ਼ਾਂ ਦੇ ਜਿਹੜੇ ਆਰਮੀ ਚੀਫ ਨੇ, ਤਾਂ ਉਹਨਾਂ ਦੇ ਅੱਗੇ ਅਸੀਂ ਸਾਡੀ ਆਰਮੀ ਦਾ ਕਿਹੜਾ ਰੂਪ ਦਿਖਾ ਰਹੇ ਹਾਂ? ਕੀ ਅਸੀਂ ਉਹ ਜਿੱਤ ਵਾਲਾ ਦਿਖਾਉਣਾ ਸੀ ਜਿਹੜਾ ਪਹਿਲਾਂ ਲੱਗਿਆ ਹੋਇਆ ਸੀ, ਜਾਂ ਇੱਕ ਅਜਿਹਾ ਜਿਹਦੇ 'ਚ ਸਿਰਫ ਇਤਿਹਾਸ ਹੈ, ਜਿਹਦੇ 'ਚ ਕੁਛ ਇਤਿਹਾਸ ਹੈ, ਕੁਛ ਰਲ ਗੱਡ ਗੱਲਾਂ ਨੇ, ਧਰਮ ਦੀਆਂ ਆਪਣੀਆਂ ਆਪਣੀਆਂ ਵਿਆਖਿਆਵਾਂ ਨੇ, ਉਹ ਦਿਖਾਇਆ ਜਾ ਰਿਹਾ ਹੈ? ਤੇ ਦਿਖਾਇਆ ਉਹ ਜਾਣਾ ਚਾਹੀਦਾ ਸੀ ਕਿ ਜਿਹੜਾ ਦੁਨੀਆ ਦੇ ਵਿੱਚ ਬਹੁਤ ਵੱਡੀ ਹਿਸਟਰੀ ਸੀਗੀ ਜਿਹੜੀ ਕ੍ਰੀਏਟ ਕੀਤੀ ਉੱਨੀ ਸੌ ਇਕਹੱਤਰ 'ਚ, ਉਹਨੂੰ ਦਿਖਾਇਆ ਜਾਣਾ ਚਾਹੀਦਾ ਸੀ। ਇਹਨਾਂ ਵੈਟਰਨਸ ਦੇ ਵਿੱਚ ਲੈਫਟੀਨੈਂਟ ਜਨਰਲ ਜਿਹੜੇ ਪਨਾਗ ਨੇ, ਐਚ ਐਸ ਪਨਾਗ ਸਾਹਿਬ, ਤੇ ਇਸੇ ਤਰ੍ਹਾਂ ਨਾਲ ਜਿਹੜੇ ਏਅਰ ਮਾਰਸ਼ਲ ਰਿਟਾਇਰ ਹੋਏ ਹੈ ਮਨਮੋਹਨ ਸਿੰਘ ਉਹ, ਤੇ ਕੁਝ ਹੋਰ ਨੇ ਇਹਦੇ ਉੱਤੇ ਸਖਤ ਇਤਰਾਜ਼ ਕੀਤਾ ਹੈ ਵੀ ਇਹ ਬਿਲਕੁਲ ਹੀ ਗਲਤ ਰਾਹ ਪਈ ਹੋਈ ਹੈ ਸਰਕਾਰ। ਇੱਕ ਪਾਸੇ ਨਹੀਂ, ਹਰ ਪਾਸੇ ਉਹਦੇ ਦਿਮਾਗ ਦੇ ਵਿੱਚ ਉਹ ਜਿਹੜਾ ਹਿੰਦੂਤਵੀ ਏਜੰਡਾ ਹੈ ਉਹ ਹਰ ਥਾਂ ਤੇ ਲਾਗੂ ਕਰ ਰਹੇ, ਹਰ ਰੂਪ 'ਚ ਲਾਗੂ ਕਰ ਰਹੇ ਹੈ, ਜਿਹੜਾ ਕਿ ਬਹੁਤ ਖਤਰਨਾਕ ਹੈ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।